ਸਿਆਣੇ ਬਜ਼ੁਰਗ ਕਹਿੰਦੇ ਨੇ, ਮਾੜੇ ਹੱਥ ਦੇ ਪੈਸੇ ਆ ਜਾਣ ਨਾ ਤੁਹਾਡੇ ਘਰ 'ਚ, ਤੁਹਾਡਾ ਵੀ ਨਾਲੇ ਲੈ ਜਾਂਦੇ ਲੋਕ ਹੂੰਝ ਕੇ। ਮਾੜਾ ਪੈਸਾ ਘਰ 'ਚ ਆ ਜਾਏ, ਕਈ ਵਾਰ ਤੁਹਾਡੀ ਕਮਾਈ ਵੀ ਨਾਲ ਹੀ ਜਾਂਦੀ ਲੱਗਦੀ ਹੈ। ਭਾਈ ਚੰਗੀ ਮਾਇਆ ਆ ਜਾਏ, ਉਹ ਬਰਕਤ ਪੈ ਜਾਂਦੀ ਹੈ। ਕਿਸੇ ਸਬਰ ਸੰਤੋਖ ਵਾਲੇ ਦੇ ਹੱਥ ਦੀ ਮਾਇਆ ਹੋਵੇ, ਬਰਕਤ ਪੈਂਦੀ ਹੈ। ਕਿਸੇ ਬੇਈਮਾਨ ਦੇ ਹੱਥ ਦੇ ਪੈਸੇ ਹੋਣ, ਉਹ ਤੁਹਾਡੇ ਘਰ ਦਾ ਸਿਸਟਮ ਵਿਗਾੜ ਦੇਣਗੇ। ਇਹ ਚੀਜ਼ ਕਦੇ ਤਜਰਬਾ ਕਰਕੇ ਵੇਖਿਓ, ਜਿੱਦਣ ਕਿਸੇ ਮਾੜੀ ਨੀਅਤ ਵਾਲੇ ਦੀ ਕੋਈ ਚੀਜ਼ ਤੁਹਾਡੇ ਘਰ ਆਈ, ਉਦਣ ਕਲੇਸ਼ ਪੈਂਦਾ ਘਰ ਵਿੱਚ, ਉਦਣ ਬੁੱਧੀਆਂ ਭ੍ਰਿਸ਼ਟ ਹੁੰਦੀਆਂ ਨੇ ਬੰਦਿਆਂ ਦੀਆਂ। ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਅਨੇਕਾਂ ਅਫਸਰ ਵਿਖਾ ਸਕਣਾ ਜਿਹੜੇ ਐਸਪੀ ਦੇ ਅਹੁਦੇ ਤੇ, ਡੀਐਸਪੀ ਦੇ ਅਹੁਦੇ ਤੇ ਉਹਨਾਂ ਜੋਬਾਂ ਕੀਤੀਆਂ, ਲੱਖਾਂ ਰੁਪਈਆ ਕਮਾਇਆ, ਜ਼ਮੀਨਾਂ ਬਣਾਈਆਂ ਗੁਰਦਾਸਪੁਰ ਦੇ ਏਰੀਏ 'ਚ। ਪਰ ਸੱਜਣੋ, ਉਹ ਮਾੜੇ ਪੈਸੇ ਨੇ ਤਬਾਹੀ ਪਤਾ ਫਿਰ ਕੀ ਕੀਤੀ? ਇੱਕੋ ਇੱਕ ਪੁੱਤ ਕਿਸੇ ਦਾ ਚਿੱਟੇ ਤੇ ਲੱਗ ਗਿਆ, ਕਿਸੇ ਦਾ ਕਿਸੇ ਤੇ ਲੱਗ ਗਿਆ। ਮਾਫ ਕਰਿਓ, ਇਹ ਸਾਧ ਸੰਗਤ ਸਾਨੂੰ ਡਰ ਰੱਖਣਾ ਚਾਹੀਦਾ, ਕੋਈ ਮਾੜੀ ਚੀਜ਼ ਨਾ ਘਰ ਚ ਆ ਜਾਏ। ਇੱਕੋ ਇੱਕ ਪੁੱਤ ਚਿੱਟੇ ਤੇ ਲੱਗ ਗਏ, ਔਰ ਤੁਸੀਂ ਹੈਰਾਨ ਹੋਵੋਗੇ, ਬੰਦਾ ਡੀਐਸਪੀ ਦੇ ਅਹੁਦੇ ਤੇ, ਉਹਦੇ ਬੱਚੇ ਉੱਤੇ ਪਰਚਾ ਪਤਾ ਕਾਹਦਾ ਹੋਇਆ? ਲੁੱਟ ਖੋਹ ਦਾ। ਰਸਤੇ 'ਚ ਕਿਸੇ ਕੋਲੋਂ ਲੁੱਟ ਖੋਹ ਕਰ ਲਈ, ਭਈਆਂ ਤੋਂ ਮੋਬਾਈਲ ਖੋਹ ਲਿਆ, ਇੱਕ ਬੰਦੇ ਕੋਲੋਂ ਪੈਸੇ ਖੋਹ ਲਏ, ਕਮਾਈ ਦੇ ਕਾਂਟੇ ਉਹਨੇ ਖਿੱਚ ਲਏ। ਜਦੋਂ ਗਰੋਹ ਫੜਿਆ ਗਿਆ ਡੀਐਸਪੀ ਦਾ ਲੜਕਾ ਵੀ ਉਹ ਵੀ ਨਾਲ ਖੋਹ ਕਰਦਾ, ਕਿਉਂ? ਘਰੋਂ ਨਹੀਂ ਮਿਲਦੇ ਹੁਣ, ਚਿੱਟੇ ਨਸ਼ੇ ਖਾਂਦੇ, ਹੋਰ ਕਰ, ਉਹਦੇ ਤੇ ਚੋਰੀ ਦਾ ਪਰਚਾ। ਇੱਕ ਵਾਰ ਬਚਾਇਆ, ਦੋ ਵਾਰ ਬਚਾਇਆ, ਤੀਜੀ ਵਾਰ ਜੇਲ੍ਹ ਜਾਣਾ ਹੀ ਪਿਆ ਉਹਨੂੰ। ਮਾੜਾ ਪੈਸਾ ਨਾ ਘਰ ਚ ਰਲ ਜਾਏ, ਇਸ ਗੱਲੋਂ ਅਰਦਾਸ ਕਰਨੀ ਚਾਹੀਦੀ। ਚੰਗੇ ਹੱਥ ਦੇ ਪੈਸੇ ਬਰਕਤ ਪਾਉਂਦੇ।